ਰਾਮਪੁਰਾ ਫੂਲ ਦੇ ਵਿੱਚ ਮੇਨ ਬਾਜ਼ਾਰ ਚੌਂਕ ਫੂਲ ਬਾਜ਼ਾਰ 'ਚ ਦੇਖ ਲਓ ਬੁਰਾ ਹਾਲ। ਹਰ ਇੱਕ ਦਿਨ ਇਹੋ ਜਿਹੀਆਂ ਅਨੇਕਾਂ ਹੀ ਗੱਡੀਆਂ, ਜਿਹਦਾ ਜੀ ਕਰਦਾ ਸੜਕ ਦੇ ਵਿਚਾਲੇ ਬਿਲਕੁਲ ਖੜ੍ਹਾ ਕੇ ਚਲਿਆ ਜਾਂਦਾ। ਪਤਾ ਨਹੀਂ ਕਿੱਥੇ ਜਾਂਦਾ ਹੈ, ਕਿੰਨੇ ਟਾਈਮ ਵਾਸਤੇ ਜਾਂਦਾ ਹੈ ਸ਼ੋਪਿੰਗਾਂ ਕਰਨ। ਮੁੜ ਕੇ ਲੋਕਾਂ ਨੂੰ ਇੰਨੀ ਹਰਾਸਮੈਂਟ ਹੁੰਦੀ ਹੈ, ਲੜਾਈ ਵਾਲਾ ਮਾਹੌਲ ਆ ਜਿਹੜਾ ਬਣਿਆ ਰਹਿੰਦਾ ਹੈ। ਪ੍ਰਸ਼ਾਸਨ ਦੇਖਦੇ ਹਾਂ ਕਿ ਗੂੜ੍ਹੀ ਨੀਂਦ ਸੁੱਤਾ ਪਿਆ, ਇੱਥੇ ਨਹੀਂ ਧਿਆਨ ਦਿੱਤਾ ਜਾਂਦਾ। ਚਲਾਨ ਜਿੱਥੇ ਕੱਟਣੇ ਚਾਹੀਦੇ ਨੇ ਉੱਥੇ ਨਹੀਂ ਚਲਾਨ ਕੱਟਦੇ। ਲੜਾਈ ਵਾਲਾ ਮਾਹੌਲ ਜਿਹੜਾ ਆਹ ਦੇਖ, ਆਹ ਚੱਲ ਪਈ ਲੜਾਈ। ਲੋਕ ਆਪਸ ਦੇ ਵਿੱਚ ਲੜ ਰਹੇ ਨੇ ਲੰਘਣ ਵਾਸਤੇ। ਹੁਣ ਕਸੂਰ ਕਿਸ ਦਾ? ਇੱਕ ਤਾਂ ਮਾਰਕੀਟ ਬਣ ਰਹੀ ਹੈ, ਉਹਦੇ ਕਰਕੇ ਮਿੱਟੀ ਮੁੱਟੀ ਆਸੇ ਪਾਸੇ ਡੌਗ ਟਾਈਲਾਂ ਪਈਆਂ ਨੇ, ਇੱਕ ਤਾਂ ਉਹ ਖੱਜਲ ਖੁਆਰੀ ਹੁੰਦੀ ਆ, ਸਾਈਡ 'ਤੇ ਨਹੀਂ ਕਰਕੇ ਲਾਇਆ ਜਾਂਦਾ, ਦੂਜੇ ਪਾਸੇ ਗੱਡੀਆਂ ਖੜ੍ਹਾ ਕੇ ਅਗਲਾ ਚਲਿਆ ਜਾਂਦਾ। ਪਤਾ ਨਹੀਂ ਕਿੰਨੇ ਟਾਈਮ ਬਾਅਦ ਆਉਂਦੇ ਨੇ। ਇਹ ਪ੍ਰਸ਼ਾਸਨ ਇਸ ਵੱਲ ਕਿਉਂ ਨਹੀਂ ਧਿਆਨ ਦੇ ਰਿਹਾ? ਕਿਉਂ ਜਿਹੜੇ ਹਲਕਾ ਵਿਧਾਇਕ ਨਹੀਂ ਧਿਆਨ ਦੇ ਰਿਹਾ, ਉਹਨਾਂ ਤੱਕ ਪਹੁੰਚਦੀ ਨਹੀਂ ਵੀਡੀਓ, ਜਾਂ ਪਹੁੰਚਦੀ ਹੈ ਕਿਉਂ ਇਗਨੋਰ ਕੀਤਾ ਜਾਂਦਾ?